ਪ੍ਰੇਮੀ ਨੂੰ ਪੇਜਕ ਵੋਂ ਦਾ ਪ੍ਰੋਗਰਾਮ ਬਣਾਉਣਾ ਪ੍ਰੇਮੀ ਨੂੰ ਪੈ ਗਿਆ ਮਹਿੰਗਾ ਉਹੀ ਦੇ ਪਰਾਂਵਾਂ ਨੇ ਮੁੰਡੇ ਦੀ ਕੀਤੀ ਕੁੱਟਮਾਰ ਮੁੰਡੇ ਨੇ ਕੁੜੀ ਤੇ ਲਗਾਏ ਗੰਭੀਰ ਦੋਸ਼ ਮੁੰਡੇ ਦਾ ਕਹਿਣਾ ਕਿ ਪਹਿਲੀ ਵਾਰ ਘੁੰਮਣ ਦਾ ਬਣਾਇਆ ਸੀ ਪ੍ਰੋਗਰਾਮ ਅਕਸਰ ਹੀ ਪ੍ਰੇਮ ਸਬੰਧਾਂ ਦੇ ਵਿੱਚ ਮੁੰਡੇ ਵੱਲੋਂ ਕੁੜੀ ਨੂੰ ਜਾਂ ਫਿਰ ਕੁੜੀ ਵੱਲੋਂ ਮੁੰਡੇ ਨੂੰ ਧੋਖਾ ਦੇਣ ਦੇ ਮਾਮਲੇ ਸਾਹਮਣੇ ਹੀ ਆਉਂਦੇ ਰਹਿੰਦੇ ਨੇ ਤਾਂ ਤਾਜ਼ਾ ਮਾਮਲਾ ਵੀ ਅਜਨਾਲਾ ਦੇ ਪਿੰਡ ਗੱਗੋ ਮਹਾਲ ਤੋਂ ਸਾਹਮਣੇ ਆ ਜਿੱਥੇ ਕਿ ਸੁਰਜੀਤ ਨਾਂ ਦਾ ਇੱਕ ਮੁੰਡਾ ਜਿਸ ਦੇ ਕਿ ਕੁੱਟਮਾਰ ਕੀਤੀ ਜਾਂਦੀ ਹੈ ਕੁੜੀ ਦੇ ਭਰਾਵਾਂ ਦੇ ਵੱਲੋਂ ਤਾਂ surjeet singh ਦੇ ਦੱਸਣ ਮੁਤਾਬਕ ਕਿ ਉਸਨੇ ਆਪਣੀ ਪ੍ਰੇਮਿਕਾ ਨੂੰ ਪੀਜ਼ਾ ਖਵਾਉਣ ਦਾ ਪ੍ਰੋਗਰਾਮ ਬਣਾਇਆ ਸੀ ਤੇ ਪਹਿਲੀ ਵਾਰ ਹੀ ਉਸਨੇ ਘੁੰਮਣ ਦਾ ਪ੍ਰੋਗਰਾਮ ਬਣਾਇਆ ਸੀ ਜੋ ਕਿ ਇਸ ਕਦਰ ਚੋਫਟੋ ਹੋ ਜਾਂਦਾ ਹੈ ਕਿ ਕੁੜੀ ਦੇ ਭਰਾਵਾਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਅਤੇ ਇਹ ਕੁੜੀ ਤੇ ਵੀ ਦੋਸ਼ ਲਗਾਏ ਗਏ ਨੇ ਕਿ ਕੁੜੀ ਉਸਦੇ ਅਗਵਾ ਕਰ ਅਤੇ ਪਿਸਤਲ ਰੱਖਣ ਦੇ ਇਲਜ਼ਾਮ ਲਗਾ ਰਹੀ ਹੈ ਜਦਕਿ ਕੁੜੀ ਪਹਿਲਾਂ ਆਪਣੀ ਮਰਜ਼ੀ ਦੇ ਨਾਲ ਉਸਦੇ ਨਾਲ ਘੁੰਮਣ ਗਈ ਸੀ ਤਾਂ ਬਾਅਦ ਦੇ ਵਿੱਚ ਭਰਾਵਾਂ ਸਾਹਮਣੇ ਮੁੱਕਰ ਗਈ ਤਾਂ ਕਿ ਕੁਝ ਕਹਿਣਾ ਹੈ ਪੀੜਤ ਨੌਜਵਾਨ ਦਾ ਜਿਸ ਨੇ ਕਿ ਪੁਲਿਸ ਪ੍ਰਸ਼ਾਸਨ ਕੋਲੋਂ ਵੀ ਇਨਸਾਫ ਦੀ ਗੁਹਾਰ ਲਗਾਈ ਹੈ ਤਾਂ ਫਿਰ ਸੁਣਦੇ ਹਾਂ ਇਸ ਨੌਜਵਾਨ ਦੀ ਜੁਬਾਨੀ ਕਿ ਨਾਮ ਹੈ ਆਪਣਾ ਸੁਰਜੀਤ ਪਿੰਡ ਗਗਮਾ ਕੀ ਗੱਲਬਾਤ ਹੈ ਸਾਰੀ ਗੱਲ ਕੁੜੀ ਦੇ ਭਰਾਵਾਂ ਕੋਟਿਆ ਕਿਉਂ ਉਹ ਕੁੜੀ ਮੁਕਰ ਗਈ ਆ ਮੂੰਹ ਤੇ ਉਹਦਾ ਨਾਲ ਸਾਡੇ ਘੁੰਮਣ ਗਈ ਸੀ ਅੱਛਾ ਤੇ ਬਾਦਰ ਮੈਨੂੰ ਕਹਿੰਦੀ ਆ ਵੀ ਅਗਵਾ ਕੀਤਾ ਅੱਛਾ ਤੇ ਇਨਾਂ ਕੋ ਪਿਸਤਲ ਵੀ ਆ ਇਦਾਂ ਦੀ ਗੱਲ ਨਾਲ ਦੱਸਣ ਦੀ ਅੱਛਾ ਤੇ ਮੇਰੇ ਤੋਂ ਸਾਰੇ ਸਬੂਤ ਹੈਗੇ ਮੈਂ ਵੀਰੇ ਉਹਨਾਂ ਨੂੰ ਸਬੂਤ ਦਿਖਾਏ ਆ ਅੱਛਾ ਤੇ ਨਾਲ ਮੇਰੇ ਆਪ ਗਈ ਆ ਨਾਲ ਘੁੰਮਣ ਰਿਕਾਰਡਿੰਗਾਂ ਆਈਆਂ ਜਿੱਥੇ ਮੈਨੂੰ ਨੇ ਕਿਹਾ ਮੈਂ ਤੁਹਾਡੇ ਨਾਲ ਜਾਣਾ ਵਾ ਸਾਰਾ ਕੁਝ ਹੈਗਾ ਤੇ ਬਾਦਰ ਆਪਣੇ ਭਰਾਵਾਂ ਨਾਲ ਸਦ ਕੇ ਇੱਕ ਗੱਡੀ ਭੰਤੀ ਸਾਰੀ ਤੇ ਇੱਕ ਇਹਨਾਂ ਕੋਟਾ ਮਾਰ ਪੜੀ ਦਿੱਤੀ ਕੁੜੀ ਕਿੱਥੋਂ ਦੀ ਰਹਿਣ ਵਾਲੀ ਹੈ ਕੁੜੀ ਆਪਣੇ ਇੱਧਰ ਕਹਿੰਦੇ ਆ ਬਾਣਾ ਦੀ ਇੱਧਰ ਜਿਹੜੇ ਬਾਣੇ ਅੱਛਾ ਤੇ ਤੇਰਾ ਉਹਦੇ ਨਾਲ ਅਫੇਅਰ ਸੀ ਹਾਂਜੀ ਹਾਂ ਜੀ ਕਿੰਨੇ ਤੋਂ ਸਮੇਂ ਤੋਂ ਨਹੀਂ ਥੋੜਾ ਜਿਹਾ ਟਾਈਮ ਹੋਇਆ ਤਾਂ ਪਹਿਲਾਂ ਵੀ ਕਦੀ ਘੁੰਮਣ ਗਏ ਉਹਦੇ ਨਾਲ ਨਾ ਨਾ ਪਹਿਲੀ ਵਾਰ ਹੀ ਜਾਣਾ ਹੈ ਪਹਿਲੀ ਵਾਰ ਹਾਂ ਕਿਸ ਤਰ੍ਹਾਂ ਸਲਾਹ ਜਿਸ ਤਰ੍ਹਾਂ ਬਣੀ ਸਲਾਹ ਇੱਦਾਂ ਫੋਨ ਤੇ ਸਲਾਹ ਹੋਈ ਆ ਅੱਛਾ ਹਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕੰਮ ਕਰਦਾ ਪਿਆ ਆ ਮੈਂ ਉਹ ਵੀ ਵੀਡੀਓ ਪਾਈ ਆ ਢੋਲ ਤੇ ਕੰਮ ਤੇ ਜੇ ਆਹੀਂ ਉਹ ਵੀ ਉਹਨਾਂ ਨੇ ਵੀਡੀਓ ਪਾਈ ਆ ਤੇ ਆਂਦੇ ਆ ਵੀ ਫਿਰ ਰਿਪੋਰਟਿੰਗ ਭੇਜੀ ਉਹਨਾਂ ਕਿ ਤੈਂ ਕਿਦੋਂ ਗਾਣਾ ਤੇ ਮੈਂ ਅਸੀਂ ਮਿਲੇ ਹੋ ਚਲੇ ਬਸ ਹੁਣ ਅਗੇ ਫਿਰ ਮੈਂ ਵੀ ਭੇਜੀ ਰਿਕਾਰਡਿੰਗ ਬਹੁਤ ਆਠੀ ਤੇ ਜਦੋਂ ਕੁੜੀ ਤੁਹਾਡੇ ਕਹਿਣ ਮੁਤਾਬਿਕ ਕੁੜੀ ਨੇ ਆਪਣੇ ਭਰਾਵ ਸਦੇ ਹਾਂ ਨਹੀਂ ਉਹ ਭਰਾ ਉਹਦੇ ਕਿਤੇ ਫੇਰਦੇ ਉਹਨਾਂ ਨੂੰ ਲੱਭਣ ਦੇ ਅੱਛਾ ਹਾਂ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਆ ਬੜੀ ਯਾਰ ਪੁੱਛਿਆ ਵੀ ਤੁਹਾਨੂੰ ਗੱਲ ਕੀ ਤੈਂ ਚੁੱਪਚਾਪ ਬੈਠੇ ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ ਦੋ ਅੱਛਾ ਤੇ ਉਹਨਾਂ ਇਸ ਗੱਲ ਦਾ ਮੇਰੇ ਤੋਂ ਪਰਦਾ ਰੱਖਿਆ ਵਾ ਬਬੀ ਗੱਲ ਉਹਨਾਂ ਦੱਸੀ ਨਹੀਂ ਮੈਨੂੰ ਮੇਰੇ ਵੀਰ ਮੈਨੂੰ ਲੱਭਦੇ ਫਿਰਦੇ ਇਹ ਗੱਲ ਉਹਨਾਂ ਦੱਸੀ ਨਹੀਂ ਤੇ ਜਦੋਂ ਬਾਰੇ ਵੀਰ ਉਹਨੇ ਵੇਖ ਲਿਆ ਸਾਨੂੰ ਤੇ ਮੋਰਸ਼ਲ ਪਿਛੇ ਲਾ ਰਿਹਾ ਐਵੇਂ ਫਿਰ ਗੱਡੀ ਗੱਡੀ ਵਾਵਾ ਭਜਾਈ ਸੀ ਹੂੰ ਤੇ ਇੱਕ ਗਾੜੀ ਬੰਦਾ ਆ ਗਿਆ ਤੇ ਉਹਦੇ ਹਿੱਟ ਮੋਰਸ਼ਲ ਵੱਜ ਗਿਆ ਹੂੰ ਉਹ ਤੋਂ ਬਚਾਈ ਅਸੀਂ ਤੇ ਟਾਇਰ ਪਾੜ ਗਿਆ ਟਾਇਰ ਪਾੜ ਗਿਆ ਤੇ ਗਾੜੀ ਅਗੇ ਅਸੀਂ ਫੜੇ ਗਏ ਤੇ ਨਾ ਉੱਥੇ ਬੰਨ ਕੜੇ ਕੜੇ ਮਾਰੇ ਆ ਇੱਕ ਡਾਕ ਹੀ ਮੁੰਡੇ ਕਿੰਨੇ ਕਿੰਨੇ ਜਾਣੇ ਸੀ ਇਹ 3-4 ਜਾਣੇ ਭਰਾ ਜਿਹਨੇ ਵੀ ਭਰਾ ਹੈ ਨਾ ਇਹ ਸਾਰੇ ਬੇ ਹਾਂ ਅਗਰ ਨੇ ਵੀ ਚਾਚੇ ਤਾਂ ਇਹ ਮੁੰਡੇ ਸਾਰੇ ਭਰਾਣ ਕੇ ਦੇ ਇਕੱਠੇ ਅਧਰੇ ਦੂਜੇ ਪਾਸੇ ਸਬੰਧ ਦੇ ਵਿੱਚ ਥਾਣਾ ਮੁਖੀ ਅਜਨਾਲਾ ਨੇ ਕਿਹਾ ਕਿ ਮੁੰਡਾ ਪਿੰਡ ਗੱਗੂਮਾਲ ਦਾ ਰਹਿਣ ਵਾਲਾ ਹੈ ਜੋ ਕਿ ਢੋਲ ਦਾ ਕੰਮ ਕਰਦਾ ਹੈ ਸੁਰਜੀਤ ਸਿੰਘ ਲੜਕੀ ਦੇ ਪਿੰਡ ਅਵਾਨ ਵਸਾਓ 81 ਜਿੱਥੇ ਇਹਨਾਂ ਦੀ ਆਪਸੀ ਗੱਲਬਾਤ ਹੋਈ ਉਸ ਤੋਂ ਬਾਅਦ ਲੜਕੀ ਨੂੰ ਮਿਲਣ ਲਈ ਗੱਡੀ ਦੇ ਵਿੱਚ ਬੁਲਾਇਆ ਜਿੱਥੇ ਕਿ ਗੱਡੀ ਦੇ ਵਿੱਚ ਮੁੰਡੇ ਦੇ ਸਾਥੀਆਂ ਨੇ ਲੜਕੀ ਦੇ ਨਾਲ ਗਲਤ ਹਰਕਤਾਂ ਕੀਤੀ ਅਤੇ ਲੜਕੀ ਦੇ ਵਿਰੋਧ ਤੋਂ ਬਾਅਦ ਲੋਕਾਂ ਨੇ ਪਰਿਵਾਰ ਦੀ ਮਦਦ ਦੇ ਨਾਲ surjeet singh ਨੂੰ ਪੁਲਿਸ ਹਵਾਲੇ ਕਰ ਦਿੱਤਾ ਜਿਸ ਤੋਂ ਮਾਮਲਾ ਦਰਜ ਕਰ ਦਿੱਤਾ ਗਿਆ ਇਹ ਲੜਕਾ ਜਿਹੜਾ ਜੀ ਉਥੋਂ ਦਾ ਰਹਿਣ ਵਾਲਾ ਵਾ ਦਾ ਗੋਮਲ ਦਾ ਇਹ ਢੋਲ ਦਾ ਕੰਮ ਕਰਦਾ ਹੈ ਲੜਕੀ ਦੇ ਪਿੰਡ ਬਾਣਵਸਾਉ ਮੇਲਾ ਸੀਗਾ ਉਹਨਾਂ ਦੇ ਪਰਿਵਾਰਕ ਜਗ੍ਹਾ ਦੇ ਵਿੱਚ ਮੇਲਾ ਸੀਗਾ ਇਹ ਉੱਥੇ ਗਿਆ ਸੀ ਢੋਲ ਦੀ ਸਾਈ ਲੈ ਕੇ ਉੱਥੇ ਉਹਦੇ ਇਸ ਲੜਕੀ ਦੇ ਨਾਲ ਜਿਹੜਾ ਵਾ ਕੋਈ ਗੱਲਬਾਤ ਹੋ ਗਈ ਇਹਨਾਂ ਆਪਸ ਵਿੱਚ ਟੈਲੀਫੋਨ ਤੇ ਗੱਲ ਕਰਕੇ ਟਾਈਮ ਬਣਾ ਲਿਆ ਲੜਕੀ ਇੱਥੇ ਆ ਗਈ ਤੇ ਇਹਨੂੰ ਇਹ ਲੜਕੀ ਨੂੰ ਮਿਲਣ ਵਾਸਤੇ ਇਹਨੇ ਬੁਲਾ ਬੁਲਾ ਲਿਆ ਤੇ ਗੱਡੀ 'ਚ ਬਿਠਾ ਕੇ ਤੇ ਉਹਨੂੰ ਲੈ ਗਿਆ ਉਸ ਤੋਂ ਬਾਅਦ ਇਹਦਾ ਇੱਕ ਦੋਸਤ ਸੀਗਾ ਨਾਲ ਇੱਕ ਬੰਦਾ ਸੀਗਾ ਜੋ ਵੀਡੀਓ ਦੇ ਵਿੱਚ ਆ ਰਿਹਾ ਵਾ ਇਹਨਾਂ ਤਿੰਨਾਂ ਨੇ ਉਹਦੇ ਨਾਲ ਗਲਤ ਹਰਕਤਾਂ ਕੀਤੀਆਂ ਉਹ ਉਹਨਾਂ ਹਰਕਤਾਂ ਕਾਰਨ ਲੜਕੀ ਨੇ ਵਿਰੋਧ ਕੀਤਾ ਵਿਰੋਧ ਤੋਂ ਬਾਅਦ ਜਦੋਂ ਲੜਕੀ ਨੇ ਰੌਲਾ ਪਾਇਆ ਤੇ ਬਾਜ਼ਾਰ 'ਚ ਤੇ ਲੋਕ ਇਕੱਠੇ ਹੋ ਗਏ ਲੋਕਾਂ ਨੇ ਲੜਕੀ ਦੇ ਪਰਿਵਾਰ ਦੀ ਮਦਦ ਨਾਲ ਇਹਨਾਂ ਨੂੰ ਉੱਥੇ ਕਾਬੂ ਕਰਕੇ ਸਾਨੂੰ ਇਤਲਾਹ ਦਿੱਤੀ ਅਸੀਂ ਮੌਕੇ ਤੇ ਜਾ ਕੇ ਇਹਨੂੰ ਜਿਹੜਾ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਗੱਡੀ ਅਸੀਂ ਕਬਜ਼ੇ ਚ ਲੈ ਲਈ ਇਸ ਸਬੰਧ ਵਿੱਚ ਲੜਕੀ ਦਾ ਬਿਆਨ ਹਾਸਲ ਕਰਕੇ ਅਸੀਂ ਮੁਕੱਦਮਾ ਦਰਜ ਕਰ ਲਿਆ ਵਾ ਦੂਜੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਾਸਤੇ ਛਾਪੇਮਾਰੀ ਚੱਲ ਰਹੀ ਹੈ ਤੇ ਜਿਹੜੀ ਫਿਰ ਇਨਵੈਸਟੀਗੇਸ਼ਨ ਕਰਕੇ ਤੇ ਇਹਦਾ ਚਲਾਨ ਜਿਹੜਾ ਦਰਜ ਹੋ ਰਿਹਾ ਲੜਕੀ ਇਹਦਾ ਕਹਿਣਾ ਇਹ ਸੀ ਕਿ ਮੇਰੇ ਕੋਲ ਸਾਰੇ ਐਵੀਡੈਂਸ ਹੈਗੇ ਆ ਲੜਕੀ ਸਹਿਮਤੀ ਨਾਲ ਗਈ ਹੈ ਮੇਰੇ ਕੋਲ ਵੀਡੀਓ ਆਡੀਓ ਹੈਗੇ ਨੇ ਸਹਮਤੀ ਨਾਲ ਵੀ ਗਈ ਹੋਗੀ ਪਰ ਦੂਜੇ ਮੁੰਡੇ ਦਾ ਨਾਲ ਇਹਦੇ ਇਹਦੀ ਸਲਾਹ ਨਾਲ ਛੇੜਛੜ ਕਰਨਾ ਜਿਹੜਾ ਉਹ ਤਾਂ ਠੀਕ ਨਹੀਂ ਨਾ ਹੈਗਾ ਚੜਦੀ ਕਲਾ ਟਾਈਮ ਟੀਵੀ ਲਈ ਅਜਨਾਲਾ ਤੋਂ ਪੱਤਰਕਾਰ ਹਰਦੇਪ ਪ੍ਰਿੰਸ ਦੀ ਖਾਸ ਰਿਪੋਰਟ ਸਬਸਕ੍ਰਾਈਬ ਕਰੋ ਚੜਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ ਥਿਸ ਪ੍ਰੋਗਰਾਮ ਇਸ ਸਪਾਂਸਰਡ ਬਾਈ ਦਾ ਸਿੰਗਲਰ ਆਫਿਸ ਬੇਕਰਸਫੀਲਡ ਫੋਰ 올 ਯਰ ਇਮੀਗ੍ਰੇਸ਼ਨ ਫੈਮਲੀ ਲਾ ਲੋਨ ਨੀਡਸ ਕੋਲ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਰੋਡਿਸ ਇਨਕ ਮਿਲੀਅਨ ਮਾਈਲਸ ਵਿਦ ਸਮਾਈਲ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਟੇ ਅਬਾ ਇੰਡੀਅਨ ਕੁਜ਼ੀਨ ਟ੍ਰੇਸੀ ਫਾਈਨ ਔਥੈਂਟਿਕ ਇੰਡੀਅਨ ਕੁਜ਼ੀਨ ਇਨ ਟ੍ਰੇਸੀ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਸਿਮੀ ਵਲੇ ਫੈਮਲੀ ਡੈਂਟਲ ਆਫਿਸ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ